ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਸੈਕੰਡ ਹੈਂਡ ਟਰੈਕਟਰ ਦਿਖਾਵਾਂਗੇ। ਪਰਗਣ ਬਾਈ ਉਹਨਾਂ ਕੋਲ ਆਪਾਂ ਜਾਣਾ, ਸੈਕੰਡ ਹੈਂਡ ਟਰੈਕਟਰ ਦਿਖਾਵਾਂਗੇ ਤੇ ਪੂਰੀ ਵੀਡੀਓ ਦੇਖਿਓ ਤੇ ਚੈਨਲ ਨੂੰ ਕਰ ਲਿਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। ਘੈਂਟ ਤੋਂ ਘੈਂਟ ਵੀਡੀਓ ਲੈ ਕੇ ਹਾਜ਼ਰ ਆਪਣੇ ਤੁਹਾਡੇ ਲਈ ਆਪਾਂ ਹੁੰਦੇ ਰਹਾਂਗੇ ਤੇ ਸਬਸਿਡੀਆਂ ਬਾਰੇ ਵੀ ਦੱਸਦੇ ਰਹਾਂਗੇ ਵੀ ਕਦੋਂ ਸਬਸਿਡੀ ਆਉਣੀ ਆ, ਕਿਹੜੇ ਇੰਪਲੀਮੈਂਟ ਤੇ ਆਉਣੀ ਆ, ਕਿਵੇਂ ਭਰਨੀ ਆ, ਸਾਰੀ ਡਿਟੇਲ ਦੱਸਿਆ ਕਰਾਂਗੇ। ਇਸ ਕਰਕੇ ਚੈਨਲ ਨੂੰ ਕਰਕੇ ਸਬਸਕ੍ਰਾਈਬ, ਆਪਣੇ ਛੋਟੇ ਵੀਰ ਦਾ ਸਾਥ ਜ਼ਰੂਰ ਦਿਓ ਤੇ ਬਣੇ ਰਹੋ। ਲਓ ਬਾਈ ਜੀ, ਇੱਧਰ ਆਏ ਹੋਏ ਸੀਗੇ ਰਾਹੋਂ ਆਪਾਂ ਬਾਈ ਜੀ ਪਰਗਣ ਬਾਈ ਉਹਨਾਂ ਕੋਲ ਟਰੈਕਟਰ ਖੜੇ ਨੇ ਬਾਈ ਉਹਨਾਂ ਕੋਲ ਸਾਰੇ ਸੈਕੰਡ ਹੈਂਡ। ਤੁਹਾਨੂੰ ਮਾਡਲ ਵਾਈਜ਼ ਕੀ ਪ੍ਰਾਈਸ ਆ, ਕੀ ਕੰਡੀਸ਼ਨ ਹੈ ਇਹਦੀ ਟਰੈਕਟਰਾਂ ਦੀ ਸਾਰਿਆਂ ਦੀ ਬਾਈ ਆਪਾਂ ਦੱਸ ਦਾਂਗੇ। ਵੀਡੀਓ ਦੇਖਿਓ ਫੁੱਲ। ਤੇ ਪਹਿਲੇ ਨੰਬਰ ਤੇ ਬਾਈ ਜਿਹੜਾ ਟਰੈਕਟਰ ਆਉਂਦਾ ਆਲਰਾਊਂਡਰ ਹਾਲੈਂਡ ਆ ਜੀ, 3602 ਆ ਜੀ। ਤੇ ਆ ਜਿਹੜਾ ਉੱਤੇ ਸਪੈਸ਼ਲ ਐਡੀਸ਼ਨ ਲਿਖਿਆ ਹੈ, ਉਦਾਂ ਹੀ ਲਿਖਿਆ ਹੈ, ਅਸਲ ਦੇ ਵਿੱਚ ਇਹ ਹਾਲੈਂਡ 3602 ਆ ਜੀ। 50 HP ਚ ਟਰੈਕਟਰ ਆਉਂਦਾ ਤੇ ਟਾਇਰ ਟੂਰ ਪੂਰੇ ਵਧੀਆ ਖੜੇ ਨੇ। ਤੇ ਜੇ ਬਾਈ ਆਪਾਂ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ, 2018 ਮਾਡਲ ਟਰੈਕਟਰ ਆ ਜੀ। 2018 ਮਾਡਲ ਟਰੈਕਟਰ ਆ ਤੇ ਟਰੈਕਟਰ ਬਿਲਕੁਲ ਸਾਫ਼ ਆ। ਤੁਹਾਨੂੰ ਆਪਾਂ ਨੇੜੇ ਹੋ ਕੇ ਵੀ ਦਿਖਾ ਦਿੰਦੇ ਆ। ਬਿਲਕੁਲ ਓਕੇ ਕੰਡੀਸ਼ਨ ਚ ਟਰੈਕਟਰ ਆ ਜੀ ਤੇ ਕੱਲਾ ਹਾਈ ਲੋ ਦੇ ਵਿੱਚ ਹੀ ਆ ਜੀ ਤੇ 3 ਸਪੀਡ ਨਹੀਂ ਹੈਗਾ, 2 ਸਪੀਡ ਆ। 3602 50 HP ਚ। ਤੇ ਬਾਕੀ ਹੁਣ ਜੇ ਇਹਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਬਾਈ ਇਹਦੀ ਜਿਹੜੀ ਡਿਮਾਂਡ ਆ ਉਹ 5,30,000 ਰੁਪਈਆ ਟਰੈਕਟਰ ਦੀ ਡਿਮਾਂਡ ਆ ਤੇ ਬਾਕੀ ਮੌਕੇ ਤੇ ਵੱਧ ਘੱਟ ਹੋ ਜਾਊਗਾ ਜੀ। ਕਿਸੇ ਨੂੰ ਵੀ ਟਰੈਕਟਰ ਚਾਹੀਦਾ ਕਰ ਲਿਓ ਸੰਪਰਕ। ਤੇ ਦੂਏ ਨੰਬਰ ਤੇ ਆ ਜਾਂਦਾ ਵੀਰੇ ਹਾਲੈਂਡ 3630। ਇਹਦੇ ਉੱਤੇ ਕੋਈ ਸਪੈਸ਼ਲ ਐਡੀਸ਼ਨ ਵਗੈਰਾ ਲਿਖਿਆ ਨਹੀਂ ਹੋਇਆ। ਓਲਡ ਮਾਡਲ ਦਾ ਟਰੈਕਟਰ, ਮਤਲਬ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, 2005 ਮਾਡਲ ਟਰੈਕਟਰ ਹੈ ਜੀ ਇਹ। 2005 ਮਾਡਲ ਟਰੈਕਟਰ ਹੈ ਜੀ ਇਹ ਤੇ ਟਰੈਕਟਰ ਬਿਲਕੁਲ ਸਾਫ਼ ਆ ਜੀ, ਸੈਂਟਰ ਗੇਅਰ ਆ ਜੀ ਇਹ। ਤੇ ਬਾਕੀ ਹੁਣ ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ ਵੀ ਕੀ ਡਿਮਾਂਡ ਹੈ ਇਹਦੀ, ਤੇ ਟਰੈਕਟਰ ਦੇਖ ਲਓ ਪਹਿਲਾਂ ਆਲੇ ਦੁਆਲੇ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਬਾਈ ਜੀ, 3 ਲੱਖ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਵੱਧ ਘੱਟ ਹੋ ਜਾਊਗਾ। ਤੇ ਉਹ ਤੋਂ ਬਾਅਦ ਆ ਜਾਂਦਾ ਫਾਰਮ 60। ਫਾਰਮ 60, ਫਾਰਮ ਟਰੈਕ 60 ਦਾ ਜਿਹੜਾ ਮਾਡਲ ਹੈਗਾ ਜੀ, ਮਾਡਲ ਹੈਗਾ 1998 ਮਾਡਲ ਟਰੈਕਟਰ ਹੈ ਜੀ। 1998 ਮਾਡਲ ਟਰੈਕਟਰ ਆ, ਬਿਲਕੁਲ ਸਾਫ਼ ਕੰਡੀਸ਼ਨ ਚ ਆ, ਬਿਲਕੁਲ ਸਾਫ਼। ਤੇ ਜੇ ਡਿਮਾਂਡ ਦੀ ਗੱਲ ਕਰੀਏ ਵੀਰੇ, ਡਿਮਾਂਡ ਇਹਦੀ ਹੈਗੀ ਆ 2 ਲੱਖ ਰੁਪਈਏ ਦੀ। 2 ਲੱਖ ਦੀ ਡਿਮਾਂਡ ਆ, ਬਾਕੀ ਮੌਕੇ ਤੇ ਵੱਧ ਘੱਟ ਹੋ ਜਾਊਗਾ। ਉਸ ਤੋਂ ਬਾਅਦ ਆ ਜਾਂਦਾ ਜੀ ਮਹਿੰਦਰਾ ਯੂਵੋ 575 DI tractor, ਬਿਲਕੁਲ ਨਵੀਂ ਕੰਡੀਸ਼ਨ ਚ, ਬਿਲਕੁਲ ਸਾਫ਼ ਤੇ ਟਾਇਰ ਵੀ ਪੂਰੇ ਵਧੀਆ ਖੜੇ ਨੇ ਜੀ। ਤੇ ਜੇ ਬਾਈ ਆਪਾਂ ਕਰੀਏ ਮਾਡਲ ਦੀ ਗੱਲ ਤਾਂ 2021 ਮਾਡਲ ਟਰੈਕਟਰ ਹੈ ਜੀ ਇਹ।
2021 ਮਾਡਲ ਟਰੈਕਟਰ ਹੈ। ਟਰੈਕਟਰ ਬਿਲਕੁਲ ਸਾਫ਼ ਕੰਡੀਸ਼ਨ 'ਚ ਆ। ਬਾਕੀ ਵੀਡੀਓ 'ਚ ਤੁਸੀਂ ਦੇਖ ਰਹੇ ਹੋ। ਬਾਕੀ ਆਲੇ ਦੁਆਲੇ ਤੁਹਾਨੂੰ ਦਿਖਾਤਾ ਆਪਾਂ। ਤੇ ਬਾਕੀ ਆ ਵੇਟ ਬੂਟ ਮੂਹਰੇ ਪਤਾ ਨਹੀਂ ਇਹ ਨਾਲ ਲੱਗੇ ਆ, ਦੁਬਾਰਾ ਲਵਾਏ ਹੋਏ ਨੇ ਜੀ ਇਹ, ਕਿਉਂਕਿ ਇਹਨੂੰ ਨਾਲ ਆਉਂਦੇ ਨਹੀਂ ਵੇਟ। ਤੇ ਕਿਸੇ ਨੂੰ ਵੀ ਇਹ ਟਰੈਕਟਰ ਚਾਹੀਦਾ ਹੋਇਆ ਬਾਈ ਜੀ, ਬਾਈ ਉਹਨਾਂ ਨਾਲ ਕਰ ਲਿਓ ਸੰਪਰਕ, ਬਿਲਕੁਲ ਸਾਫ਼ ਕੰਡੀਸ਼ਨ 'ਚ ਆ। ਤੇ ਜੇ ਇਹਦੀ ਆਪਾਂ ਰੇਟ ਦੀ ਗੱਲ ਕਰੀਏ, ਪ੍ਰਾਈਸ ਦੀ, ਤਾਂ ਇਹਦੀ 5,15,000 ਰੁਪਈਆ ਬਾਈ ਇਸ ਟਰੈਕਟਰ ਦੀ ਡਿਮਾਂਡ ਆ। ਕਿਸੇ ਨੂੰ ਵੀ ਇਹ ਟਰੈਕਟਰ ਚਾਹੀਦਾ ਹੋਇਆ, ਬਾਈ ਉਹਨਾਂ ਨਾਲ ਕਰ ਲਿਓ ਸੰਪਰਕ। ਤੇ ਨੰਬਰ ਬਾਈ ਵੀਡੀਓ ਉਹਨਾਂ ਦਾ ਥੱਲੇ ਚੱਲਦਾ, ਪਰਗਣ ਬਾਈ ਉਹਨਾਂ ਦਾ। ਤੇ ਆਹ ਸਾਹਮਣੇ ਰਾਹੋਂ ਆ ਤੇ ਇਹ ਹੈਗਾ ਰੋਡ ਆਪਣਾ ਮੱਤੇਆੜਾ ਰੋਡ ਆ। ਇਹਦੇ ਉੱਤੇ ਬਾਈ ਰੋਡ ਦੇ ਉੱਤੇ ਟਰੈਕਟਰ ਖੜੇ ਨੇ ਬਾਈ ਉਹਨਾਂ ਦੇ। ਤੇ ਨੰਬਰ ਥੱਲੇ ਵੀ ਵੀਡੀਓ ਤੇ ਚੱਲ ਰਿਹਾ। 5,15,000 ਰੁਪਈਆ ਡਿਮਾਂਡ ਆ ਜੀ। ਤੇ ਉਹ ਤੋਂ ਬਾਅਦ ਆ ਜਾਂਦਾ ਫਾਰਮ ਟਰੈਕ ਫੇਰ 60 ਆ ਜਾਂਦਾ। ਇਹ ਹੈਗਾ 1999 ਮਾਡਲ ਜੀ, 1999 ਮਾਡਲ ਆ, ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਆ ਜੀ। ਤੇ ਜੇ ਇਹਦੀ ਪ੍ਰਾਈਸ ਦੀ ਗੱਲ ਕਰੀਏ ਤਾਂ ਬਾਈ ਇਹਦਾ ਵੀ ਜਿਹੜਾ ਪ੍ਰਾਈਸ ਆ 2 ਲੱਖ ਰੁਪਈਆ ਇਹਦੀ ਵੀ ਡਿਮਾਂਡ ਆ ਜੀ, 2 ਲੱਖ ਰੁਪਈਆ ਇਹਦੀ ਵੀ ਡਿਮਾਂਡ ਆ ਜੀ। ਤੇ ਉਹ ਤੋਂ ਬਾਅਦ ਬਾਈ ਆ ਜਾਂਦਾ ਵਾ ਬਾਈ ਉਹਨਾਂ ਕੋਲ ਕਬੋਟਾ। ਤੇ ਟਰੈਕਟਰ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਪਿੱਛੇ ਵਾਲੇ ਟਾਇਰ ਬਾਈ ਇਹਦੇ ਗੁੱਡੀਅਰ ਕੰਪਨੀ ਦੇ ਨੇ, 13 6 28 ਦੇ ਪਿਛਲੇ ਟਾਇਰ ਨੇ। ਤੇ ਮੂਹਰਲੇ ਟਾਇਰ ਹੈਗੇ ਨੇ ਇਹਦੇ, ਉਹ ਵੀ ਰੇਡੀਅਲ ਪਾਏ ਹੋਏ ਨੇ। ਤੇ ਟਰੈਕਟਰ 4 ਵੀਲ ਆ ਬਾਈ ਜੀ, ਆ ਦੇਖੋ 4 ਵੀਲ ਡਰਾਈਵ ਟਰੈਕਟਰ ਆ। ਤੇ ਟਰੈਕਟਰ ਹੈਗਾ ਇਹ, ਇੱਥੇ ਲਿਖਣਾ ਦੂਸਰੀ ਸਾਈਡ ਲਿਖਿਆ ਹੋਣਾ QR 4P MU 4501 ਆ, ਮਤਲਬ ਇਹ 45 ਹਾਰਸ ਪਾਵਰ ਚ ਟਰੈਕਟਰ ਹੋਊਗਾ ਜੀ। ਇਹ ਹੈਗਾ ਯਾਨੀ ਕਿ 4 ਵੀਲ ਆ। ਤੇ ਟਰੈਕਟਰ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਆਹ ਦੇਖੋ ਪਲੇਟਫਾਰਮ ਬਿਲਕੁਲ ਸਾਫ਼ ਹੈ ਇਹਦਾ। ਤੇ ਇਹ ਹੈਗਾ ਵੀ ਜੀ 2 ਸਪੀਡ 'ਚ ਹੈ ਟਰੈਕਟਰ ਤਾਂ ਮੇਰੇ ਹਿਸਾਬ ਨਾਲ ਜੀ ਇਹ, ਕਿਉਂਕਿ ਇਹਦਾ ਹਾਈ ਲੋ ਹੁੰਦਾ ਜੀ। ਤੇ ਇਹਦੇ ਜਿਹੜਾ ਇੱਧਰਲੇ ਪਾਸੇ ਰਿਵਰਸ ਹੁੰਦਾ ਆ, ਹਾਈ ਲੋ ਹੋ ਗਿਆ ਤੇ ਇੱਧਰ ਰਿਵਰਸ ਹੁੰਦਾ ਇਹਦਾ। ਤੇ ਇਹਨੂੰ ਬੈਕ ਗੇਅਰ ਪਾ ਕੇ ਤਾਂ ਉੱਧਰਲਾ ਜਿਹੜਾ ਮਰਜ਼ੀ ਗੇਅਰ ਪਾ ਲਓ, ਇਹ ਪਿੱਛੇ ਨੂੰ ਇਹ ਭੱਜੂਗਾ। ਇਹਦਾ ਇੱਧਰਲੀ ਸਾਈਡ ਰਿਵਰਸ ਗੇਅਰ ਹੁੰਦਾ। ਤੇ ਮਾਡਲ ਬਾਈ ਇਹ ਹੈਗਾ ਕੁਬੋਟਾ 2017 ਮਾਡਲ ਆ ਜੀ, 2017 ਮਾਡਲ ਟਰੈਕਟਰ ਆ, 4 ਵੀਲ ਆ। ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀ ਤਾਂ 5 ਲੱਖ ਰੁਪਏ ਇਸ ਟਰੈਕਟਰ ਦੀ ਡਿਮਾਂਡ ਆ ਜੀ, 5 ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ। ਬਾਕੀ ਮੌਕੇ ਤੇ ਵੱਧ ਘੱਟ ਹੋ ਜਾਊਗਾ। ਉਹਦੇ ਬਾਅਦ ਚੋਂ ਬਾਈ ਜੀ ਆ ਜਾਂਦਾ ਜੌਂਡੀਅਰ, ਅਮਰੀਕਨ ਮਸ਼ੀਨ ਜਿਹਨੂੰ ਕਹਿ ਦਿੰਦੇ ਆਪਾਂ, ਤੇ 5204 ਜੌਂਡੀਅਰ ਆ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, 2010 ਮਾਡਲ ਟਰੈਕਟਰ ਹੈ ਜੀ। ਪਿਛਲੇ ਟਾਇਰ ਮੈਨੂੰ ਲੱਗਦਾ ਇਹਦੇ 14 ਦੇ ਹੋਣਗੇ, ਹਾਂਜੀ 14 ਨੂੰ 28 ਦੇ ਇਹਦੇ ਮਗਰਲੇ ਟਾਇਰ ਨੇ। ਤੇ ਟਾਇਰ ਵੀ ਬਿਲਕੁਲ ਵਧੀਆ ਸਾਫ਼ ਖੜੇ ਨੇ ਜੀ।
ਤੇ ਕਿਸੇ ਨੂੰ ਵੀ ਚਾਹੀਦਾ ਆ ਬਾਈ ਜੀ, ਸੰਪਰਕ ਕਰ ਲਿਓ ਬਾਈ ਉਹਨਾਂ ਨੂੰ। ਟਰੈਕਟਰ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਵੀਰੇ, 5204। ਤੇ ਜਿਹੜਾ ਮਾਡਲ ਹੈਗਾ ਜੀ, ਇਹ 2010 ਮਾਡਲ ਆ। ਤੇ ਬਾਕੀ ਬਾਈ ਹੁਣ ਇਹਦੀ ਆਪਾਂ ਕਰ ਲਈਏ ਡਿਮਾਂਡ ਦੀ ਗੱਲ, ਇਹਦੀ ਡਿਮਾਂਡ ਹੈਗੀ ਆ ਜੀ 3,90,000 ਰੁਪਏ ਇਸ ਟਰੈਕਟਰ ਦੀ ਡਿਮਾਂਡ ਆ ਜੀ। ਬਾਕੀ ਮੌਕੇ ਤੇ ਵੱਧ ਘੱਟ ਹੋ ਜਾਊਗਾ ਜੀ। ਉਹ ਤੋਂ ਬਾਅਦ ਆ ਜਾਂਦਾ ਮੈਸੀ ਫਰਗਿਊਸ਼ਨ 5245 DI, 2005 model ਆ ਤੇ 1,65,000 ਰੁਪਏ ਇਸ ਟਰੈਕਟਰ ਦੀ ਜੀ ਡਿਮਾਂਡ ਆ। ਤੇ ਉਹ ਤੋਂ ਬਾਅਦ ਆ ਜਾਂਦਾ ਜੀ ਸਵਰਾਜ, ਮੋਹਾਲੀ ਦਾ ਜਹਾਜ਼, ਤੇ 744 ਆ ਜੀ FE, ਤੇ ਮਾਡਲ ਹੈਗਾ ਜੀ 2018 ਮਾਡਲ ਟਰੈਕਟਰ ਆ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ ਜੀ। ਟਾਇਰ ਟੂਰ ਵੀ ਬਾਈ ਵਧੀਆ ਖੜੇ ਨੇ ਜੀ ਇਹਦੇ। ਤੇ 2018 ਮਾਡਲ ਟਰੈਕਟਰ ਆ ਜੀ। ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਜੀ ਆਪਾਂ, 3,35,000 ਰੁਪਏ ਇਸ ਟਰੈਕਟਰ ਦੀ ਡਿਮਾਂਡ ਆ ਜੀ ਸਵਰਾਜ ਦੀ। 3,35,000 ਰੁਪਏ ਇਸ ਟਰੈਕਟਰ ਦੀ ਡਿਮਾਂਡ ਆ। ਬਾਕੀ ਮੌਕੇ ਤੇ ਜੀ ਵੱਧ ਘੱਟ ਹੋ ਜਾਊਗਾ। ਟਰੈਕਟਰ ਸਾਰੇ ਹੀ ਬਾਈ ਉਹਨਾਂ ਕੋਲ ਸਾਫ਼ ਖੜੇ ਨੇ ਤੇ ਜਿਹੜੀ ਡਿਮਾਂਡ ਆ ਸਿਰਫ ਆਪਾਂ ਉਹ ਦੱਸੀ ਆ, ਬਾਕੀ ਜਿਹੜਾ ਰੇਟ ਹੁੰਦਾ ਬਾਈ ਉਹ ਬਾਈ ਉਹਨਾਂ ਨਾਲ ਮਿਲ ਕੇ ਜਾਂ ਫੋਨ ਕਰਕੇ ਜਾਂ ਮਿਲ ਕੇ ਬਾਈ ਟੇਬਲ ਤੇ ਬਹਿ ਕੇ ਰੇਟ ਹੋਊਗਾ। ਤੇ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ, ਨੰਬਰ ਬਾਈ ਉਹਨਾਂ ਦੇ ਚੱਲੀ ਜਾ ਰਹੇ ਆ ਥੱਲੇ ਜੀ। ਤੇ ਉਹ ਤੋਂ ਬਾਈ ਇੱਧਰ ਜਦੋਂ ਆ ਜਾਂਦੇ ਆ, ਬਾਈ ਉਹਨਾਂ ਕੋਲ ਨਾ ਸੋਨਾਲੀਕਾ 60 ਖੜਾ, DI 60 RX, ਤੇ ਪਿਛਲੇ ਟਾਇਰ ਇਹਦੇ ਬਾਈ 16 ਦੇ ਆ, 16 9 28 ਦੇ। ਤੇ ਟਰੈਕਟਰ ਇਹ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਵਾ ਜੀ। 750 16 ਦੇ ਇਹਦੇ ਫਰੰਟ ਵਾਲੇ ਟਾਇਰ ਹੁੰਦੇ ਨੇ ਜੀ। ਤੇ ਤੁਹਾਨੂੰ ਆਪਾਂ ਆਲੇ ਦੁਆਲੇ ਦਿਖਾ ਦਿੰਦੇ ਆ। ਟਰੈਕਟਰ ਬਾਈ ਬਿਲਕੁਲ ਸਾਫ਼ ਕੰਡੀਸ਼ਨ 'ਚ ਖੜਾ ਬਾਈ ਇਹ। ਤੇ ਬਾਕੀ ਵੀਰੇ ਤੁਸੀਂ ਆ ਕੇ ਖੁਦ ਆ ਕੇ ਇੱਥੇ ਬਾਈ ਆਪਣੀ ਤਸੱਲੀ ਕਰਿਓ। ਕਿਸੇ ਵੀ ਵੀਰ ਨੇ ਟਰੈਕਟਰ ਲੈਣਾ, ਆ ਕੇ ਖੁਦ ਦੇਖ ਕੇ ਜਾਇਓ। ਤੇ ਬਿਲਕੁਲ ਸਾਫ਼ ਕੰਡੀਸ਼ਨ 'ਚ ਟਰੈਕਟਰ ਹੈ ਜੀ, 2019 ਮਾਡਲ ਜੀ। ਤੇ ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦੀ ਡਿਮਾਂਡ ਕੀ ਹੈ ਇਹਦੀ? 4,75,000 ਰੁਪਏ ਦੀ ਡਿਮਾਂਡ ਆ ਜੀ, 4,75,000। ਬਾਕੀ ਮੌਕੇ ਤੇ ਵੱਧ ਘੱਟ ਹੋ ਜਾਊਗਾ ਜੀ। ਤੇ ਉਹ ਤੋਂ ਬਾਅਦ ਆ ਜਾਂਦਾ ਜੀ ਫਾਰਮ ਟਰੈਕ 45। ਫਾਰਮ ਟਰੈਕ 45 ਇੱਥੇ ਖੜਾ ਨਹੀਂ, ਉਹ ਪਰਲੇ ਪਾਸੇ ਖੜਾ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਸੌਰੀ ਵੀਰੇ, ਜਿਹੜਾ ਫਾਰਮ ਟਰੈਕ ਬਾਈ 45 ਸੀਗਾ ਉਹ ਬਾਈ ਉਹਨਾਂ ਦਾ ਸੇਲ ਹੋ ਗਿਆ ਹੁਣੇ, ਇਸ ਕਰਕੇ ਉਹਦੀ ਵੀਡੀਓ ਆਪਾਂ ਪਾਉਣੀ ਨਹੀਂ ਹੈਗੀ। ਤੇ ਇੰਨੇ ਕੁ ਟਰੈਕਟਰ ਬਾਈ ਉਹਨਾਂ ਕੋਲ ਖੜੇ ਸੀ, ਉਧਰ ਵੀ ਲਾਈਨ ਵਾਈਜ਼ ਖੜੇ ਨੇ ਸਾਰੇ ਟਰੈਕਟਰ, ਤੇ ਆ ਸੋਨਾਲੀਕਾ ਖੜਾ ਸੀਗਾ। ਤੇ ਸਾਰੇ ਹੀ ਸਾਫ਼ ਟਰੈਕਟਰ ਨੇ ਬਾਈ ਉਹਨਾਂ ਕੋਲ। ਕਿਸੇ ਨੂੰ ਵੀ ਕੋਈ ਵੀ ਜੇ ਟਰੈਕਟਰ ਪਸੰਦ ਆਇਆ ਹੋਵੇ ਬਾਈ ਜੀ, ਤਾਂ ਆਪਣਾ ਜਿਹੜਾ ਬਾਈ ਉਹਨਾਂ ਦਾ ਨੰਬਰ ਵੀਡੀਓ ਦੇ ਥੱਲੇ ਚੱਲ ਰਿਹਾ ਪਰਗਨ ਬਾਈ ਦਾ, ਉਹ ਬਾਈ ਉਹਨਾਂ ਨਾਲ ਨੰਬਰ ਤੇ ਸੰਪਰਕ ਜ਼ਰੂਰ ਕਰ ਲਿਓ। ਇੱਕ ਵਾਰ ਟਰੈਕਟਰ ਮਤਲਬ ਦੇਖਣ ਆਉਣ ਤੋਂ ਪਹਿਲਾਂ ਬਾਈ ਉਹਨਾਂ ਨੂੰ ਫੋਨ ਕਰਕੇ ਜ਼ਰੂਰ ਪੁੱਛ ਲਿਓ, ਕਿਉਂਕਿ ਕਈ ਵਾਰ ਟਰੈਕਟਰ ਬਾਈ ਸੇਲ ਹੋ ਜਾਂਦਾ ਤੇ ਕਈ ਵੀਰ ਦੂਰੋਂ ਆਉਂਦੇ ਨੇ, ਜਦੋਂ ਇਦਾਂ ਗੇੜਾ ਵੱਜਦਾ ਫਿਰ ਬਹੁਤ ਦੁੱਖ ਲੱਗਦਾ। ਇਸ ਕਰਕੇ ਬਾਈ ਪਤਾ ਕਰਕੇ ਜ਼ਰੂਰ ਆਇਓ ਜੀ। ਤੇ ਹੁਣ ਮਿਲਦੇ ਆ ਬਈ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਛੋਟੇ ਵੀਰ ਦਾ ਸਾਥ ਜਰੂਰ ਦਿਓ। ਘੈਂਟ ਤੋਂ ਘੈਂਟ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ, ਸਬਸਿਡੀਆਂ ਬਾਰੇ ਵੀ ਦੱਸਦੇ ਰਹਾਂਗੇ, ਜਾਣਕਾਰੀ ਦਿੰਦੇ ਰਹਾਂਗੇ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।